ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਮੂਵੀ ਤੋਂ ਬਾਅਦ ਭਾਰਤ ਦੇ ਵਿੱਚ ਵੱਡਾ ਵਿਵਾਦ ਛਿੜਿਆ ਹੋਇਆ ਸੀ ਅਤੇ ਕਈ ਸਿੰਗਰਾਂ ਦੀ ਦਿਲਜੀਤ ਦੋਸਾਂਝ ਦੇ ਨਾਲ ਕੰਟਰੋਵਰਸੀ ਵੀ ਹੋਈ ਅਤੇ ਉਹਨਾਂ ਦੇ ਵਿੱਚ ਬੀ ਪਰਾਕ, ਮੀਕਾ ਸਿੰਘ, ਗੁਰੂ ਰੰਧਾਵਾ ਇਹ ਵੱਡੇ ਨਾਮ ਸ਼ਾਮਲ ਸਨ। ਅਤੇ ਦੋਸਤੋ, ਹੁਣ ਗੁਰੂ ਰੰਧਾਵੇ ਦੇ ਵੱਲੋਂ ਇੱਕ ਸਟੋਰੀ ਸ਼ੇਅਰ ਕੀਤੀ ਗਈ, ਜਿਸ ਦੇ ਸਕਰੀਨਸ਼ਾਟ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੇ ਨੇ। ਦੋਸਤੋ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ ਕਿ ਗੁਰੂ ਰੰਧਾਵੇ ਦੇ ਵੱਲੋਂ ਇੱਕ ਸਟੋਰੀ ਸ਼ੇਅਰ ਕੀਤੀ ਗਈ, ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ ਸਿੱਧੂ ਆਰਚੀਵ ਪੇਜ ਦੇ ਨਾਮ ਤੋਂ। ਅਤੇ ਇਸ ਸਟੋਰੀ ਦੇ ਵਿੱਚ ਖਾਸ ਇਹ ਹੈ ਕਿ ਇਹ ਸਟੋਰੀ ਦੇ ਵਿੱਚ ਜੋ ਫੋਟੋ ਵਿਖਾਈ ਦੇ ਰਹੀ ਹੈ, ਉਹ ਸਿੱਧੂ ਮੂਸੇਵਾਲੇ ਬਾਈ ਅਤੇ ਡਰੇਕ ਦੀ ਫੋਟੋ ਨਜ਼ਰ ਆ ਰਹੀ ਹੈ। ਅਤੇ ਗੁਰੂ ਰੰਧਾਵੇ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇਹ ਪੋਸਟ ਸ਼ੇਅਰ ਕਰਕੇ ਲਿਖਿਆ ਗਿਆ ਹੈ ਕਿ ਵੇਟਿੰਗ, ਯਾਨੀ ਕਿ ਉਸ ਨੂੰ ਸਿੱਧੂ ਮੂਸੇਵਾਲੇ ਬਾਈ ਅਤੇ ਡਰੇਕ ਦੀ ਕੋਲੈਬੋਰੇਸ਼ਨ ਦੀ ਵੇਟ ਹੈ। ਤਾਂ ਦੋਸਤੋ, ਹੁਣ ਸਿੱਧੂ ਫੈਨਜ਼ ਇਸ ਕਰਕੇ ਇਸ ਗੱਲ ਤੋਂ ਹੈਰਾਨ ਨੇ ਕਿ ਗੁਰੂ ਰੰਧਾਵੇ ਨੇ ਅੱਜ ਸਿੱਧੂ ਮੂਸੇਵਾਲੇ ਬਾਈ ਦੀ ਇਹ ਪੋਸਟ ਕਿਉਂ ਸ਼ੇਅਰ ਕੀਤੀ। ਤਾਂ ਦੋਸਤੋ, ਕੀ ਇਹ ਗੁਰੂ ਰੰਧਾਵੇ ਦਾ ਕੋਈ ਪਬਲਿਸਿਟੀ ਸਟੰਟ ਹੋ ਸਕਦਾ ਹੈ, ਜਾਂ ਤੁਹਾਨੂੰ ਪਤਾ ਹੀ ਹੈ ਕਿ ਰੀਸੈਂਟਲੀ ਦਿਲਜੀਤ ਦੋਸਾਂਝ ਦੇ ਨਾਲ ਗੁਰੂ ਰੰਧਾਵੇ ਦੀ ਇੱਕ ਕੰਟਰੋਵਰਸੀ ਹੋਈ ਹੈ, ਤਾਂ ਹੋ ਸਕਦਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਫੋਟੋ ਤਾਂ ਅਪਲੋਡ ਕੀਤੀ ਗਈ ਹੋਵੇ ਕਿ ਸਿੱਧੂ ਮੂਸੇਵਾਲੇ ਦੇ ਫੈਨਜ਼ ਮੇਰਾ ਸਾਥ ਦੇ ਦੇਣਗੇ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਫੈਨਜ਼ ਦੇ ਮਨਾਂ ਦੇ ਵਿੱਚ ਇਹ ਸਵਾਲ ਵੀ ਹੈ ਕਿ ਗੁਰੂ ਰੰਧਾਵਾ ਤਾਂ ਬੱਬੂ ਮਾਨ ਨੂੰ ਆਪਣਾ ਉਸਤਾਦ ਮੰਨਦਾ ਹੈ ਅਤੇ ਸਿੱਧੂ ਮੂਸੇਵਾਲੇ ਬਾਈ ਨੂੰ ਕਿਸੇ ਸਮੇਂ ਆਪਣੇ ਗੀਤਾਂ ਦੇ ਵਿੱਚ ਗੁਰੂ ਰੰਧਾਵਾ ਡਿਸ ਵੀ ਕਰਦਾ ਰਿਹਾ ਹੈ, ਪਰ ਅੱਜ ਅਚਾਨਕ ਕੀ ਹੋਇਆ ਕਿ ਗੁਰੂ ਰੰਧਾਵੇ ਨੇ ਸਿੱਧੂ ਮੂਸੇਵਾਲੇ ਬਾਈ ਦੀ ਪੋਸਟ ਸ਼ੇਅਰ ਕੀਤੀ ਅਤੇ ਗੁਰੂ ਰੰਧਾਵੇ ਦਾ ਸਿੱਧੂ ਮੂਸੇਵਾਲੇ ਬਾਈ ਦੀ ਇਹ ਪੋਸਟ ਸ਼ੇਅਰ ਕਰਨ ਦਾ ਕੀ ਮਕਸਦ ਹੋ ਸਕਦਾ ਹੈ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।